ਉਹ ਤੁਸੀਂ ਵੀ ਭਰਾਵਾ ਓਨਾ ਟਾਈਮ ਟਿਕੇ ਨਹੀਂ ਹੈਗੇ। ਆਹ ਹਰਖਾਤੀ ਨਾ ਹੁਣ ਸਰਕਾਰ। ਪਹਿਲਾਂ ਤਾਂ ਇਕੱਲੀ ਸਰਕਾਰ ਤੋਂ ਆਪਾਂ MSP ਮੰਗਦੇ ਹੁੰਦੇ ਸੀ, ਹੁਣ ਨਾਲ ਟਰਾਲੀਆਂ ਵੀ ਮੰਗਣੀਆਂ ਪੈਣਗੀਆਂ। ਉਂਗਲਾਂ ਲਾਉਣੋਂ ਹਟੇ ਨਹੀਂ ਉਹਨਾਂ ਦੇ, ਹਟੇ ਨਹੀਂ, ਹਟੇ ਨਹੀਂ, ਆਹ ਕਰਤਾ ਕੰਮ। ਨਾਲੇ ਤੁਹਾਨੂੰ ਚੰਗਾ ਭਲਾ ਪਤਾ ਯਾਰ, ਇਹ ਤਾਂ 5 ਮਿੰਟਾਂ 'ਚ MSP ਦੇਣ ਵਾਲੇ ਬੰਦੇ ਸੀਗੇ, ਕਿਉਂ ਉੱਥੇ 8, 9-9 ਮਹੀਨੇ ਬੈਠੇ ਰਹੇ? ਅਗਲੇ ਹਰਖ ਗਏ ਵੀ ਲੈ ਸਾਡੇ ਤੇ ਵਿਸ਼ਵਾਸ ਨਹੀਂ ਹੈਗਾ ਵੀ ਅਸੀਂ 5 ਮਿੰਟਾਂ 'ਚ MSP ਦੇਣਾ ਸੀ। ਹਜੇ ਉੱਤੋਂ ਮੇਰਾ ਜਵਾਕ ਜਿਹਾ ਮੈਨੂੰ ਕਰੀ ਜਾਵੇ ਕਿ ਪਾਪਾ, ਤੈਨੂੰ ਪਤਾ ਨਹੀਂ ਲੱਗਿਆ ਜਦੋਂ ਪੁਲਿਸ ਆਈ ਆ? ਉਹ ਮੈਂ ਕਿਹਾ ਯਾਰ, ਮੈਂ ਤਾਂ ਭੁਲੇਖੇ 'ਚ ਰਹਿ ਗਿਆ ਜਦੋਂ JCB ਵਾਲਾ ਆਇਆ। ਉਹਨੇ ਜਦੋਂ ਤੰਬੂ ਜਿਹੇ 'ਚ ਸਾਡੇ ਮੂੰਹ ਜਿਹਾ ਫਸਾਇਆ, ਮੈਂ ਕਿਹਾ ਮੈਂ ਭੂਰੇ ਨੂੰ ਕਿਹਾ, ਮੈਂ ਕਿਹਾ ਓਏ ਘਬਰਾ ਨਾ, ਘਬਰਾ ਨਾ, ਇਹਨੂੰ ਚੌਂਦੀ ਲੱਗ ਗਈ ਵਿਚਾਰੇ ਨੂੰ। ਮੈਂ ਕਿਹਾ ਪੰਜਾਬ ਦੇ ਵਿੱਚ ਮੁਹਿੰਮ ਛੇੜੀ ਹੋਈ ਆ ਵੀ ਨਸ਼ਾ ਤਸਕਰਾਂ ਦੇ ਘਰ ਢਾਉਣੇ ਆ। ਮੈਂ ਕਿਹਾ ਇਹਨੂੰ ਚੌਂਦੀ ਚੁੰਦੀ ਲੱਗ ਗਈ ਵਿਚਾਰੇ ਨੂੰ, ਇਹਨੇ ਤਾਂ ਫਸਾ ਲਿਆ। ਮੈਂ ਕਿਹਾ ਤੰਬੂ ਜਿਹੇ 'ਚ ਮੂੰਹ ਜਿਹਾ। ਮੈਂ ਭੱਜ ਕੇ ਪਾਣੀ ਦੇ ਗਲਾਸ ਲੈ ਕੇ ਆਇਆ। ਮੈਂ ਕਿਹਾ ਓਏ ਸ਼ੇਰਾ, ਮੈਂ ਕਿਹਾ ਅਸੀਂ, ਮੈਂ ਕਿਹਾ ਨਸ਼ਾ ਵੇਚਣ ਵਾਲੇ ਨਹੀਂ, ਫਸਲਾਂ ਵੇਚਣ ਵਾਲੇ ਆ। ਕਹਿੰਦੇ ਮੈਨੂੰ ਬੋਲਦਾ, ਕਹਿੰਦਾ ਸੋਨੂੰ ਹੀ ਬੱਤ ਕਰਨਾ ਆ। ਮੈਂ ਕਿਹਾ ਭੂਰਿਆ ਓਏ, ਇਹ ਤਾਂ ਮੈਂ ਕਿਹਾ ਆਪਣੇ ਕੰਨੀ ਆ ਗਿਆ ਓਏ। ਮੈਂ ਕਿਹਾ ਉਧਰੋਂ ਘਰ ਜੇ ਨਿਬੇੜੇ ਨਸ਼ੇ ਵਾਲੇ ਦੇ ਢਾਹ ਕੇ? ਕਹਿੰਦਾ ਉਧਰੋਂ ਤਾਂ ਅੱਧ ਵਿਚਾਲੇ ਰਹਿ ਗਿਆ, ਹੁਣ ਤੁਹਾਡੇ ਕੰਨੀ ਦੇਖਦੇ ਆ ਉਹ ਹੱਥ। ਮੈਂ ਕਿਹਾ ਸ਼ੇਰਾ ਐ ਨਾ ਕਰ, ਮੈਂ ਕਿਹਾ ਮੇਰੇ ਤਾਂ ਅੱਧਾ ਸਮਾਨ ਪਿਆ ਉਰੇ, ਬਾਲਟੀਆਂ ਬੂਲਟੀਆਂ ਆਈਆਂ, ਮੈਂ ਕਿਹਾ ਕਿਤੇ ਵਿੱਚ ਹੀ ਰਗੜਦੇ। ਇੱਕ ਤੰਬੂ ਆ ਮੈਂ ਕਿਹਾ ਸਾਡੇ ਕੋਲੇ ਯਾਰ, ਮੈਂ ਕਿਹਾ ਕਮਾਲ ਕਰਦਾ ਤੂੰ। ਐਨੇ ਮੈਨੂੰ ਭੂਰੇ ਨੇ ਕੂਹਣੀ ਮਾਰਤੀ, ਕਹਿੰਦਾ ਪੁਲਿਸ ਵੀ ਆ ਗਈ। ਮੈਂ ਕਿਹਾ ਸ਼ੁਕਰ ਆ, ਉਹ ਮੈਂ ਸੜਕ ਸੁਰੱਖਿਆ ਫੋਰਸ ਹੋਊਗੀ, ਮੈਂ ਕਿਹਾ ਇਹ ਆਪਣਾ ਫਾਇਦਾ ਕਰੂ। ਮੈਂ ਕਿਹਾ ਸ਼ੇਰਾ, ਹਜੇ ਸੱਟ ਫੇਟ ਸਾਡੇ ਵੱਜੀ ਨਹੀਂ ਹੈਗੀ, ਊਂ ਮੈਂ ਕਿਹਾ ਮਾਰੂਗਾ, ਮੈਂ ਕਿਹਾ ਚੱਕ ਲੋ। ਕਹਿੰਦਾ ਇਹਨੂੰ ਨਹੀਂ, ਕਹਿੰਦਾ ਤੈਨੂੰ ਚੱਕਣਾ ਹੈ। ਮੈਂ ਕਿਹਾ ਫਿਰ ਸਾਡੇ ਤਾਂ ਹਜੇ ਸੱਟ ਫੇਟ ਵੱਜੀ ਨਹੀਂ। ਕਹਿੰਦਾ ਪਹਿਲਾਂ ਮਾਰਾਂਗੇ ਫੇਰ ਚੱਕਾਂਗੇ, ਕਹਿੰਦਾ ਅਸੀਂ ਡਿਊਟੀ ਪੂਰੀ ਕਰਾਂਗੇ। ਮੈਂ ਕਿਹਾ ਓਏ ਅੱਜ ਤਾਂ ਸਾਰਾ ਕੁਝ ਹੀ ਪੁੱਠਾ ਹੋਈ ਜਾਂਦਾ। ਮੈਂ ਕਿਹਾ ਭੂਰਿਆ ਓਏ, ਮੈਂ ਕਿਹਾ ਇਹ ਤਾਂ ਕੰਮ ਗਲਤ ਹੋ ਗਿਆ। ਮੈਂ ਕਿਹਾ ਮਾਨ ਸਾਹਿਬ ਨੂੰ ਦੱਸ ਦਾਂਗੇ, ਜੈਨ ਡੋਰੀਆਂ ਬਹੁਤ ਕੱਸਦੇ ਨੇ। ਮੈਂ ਕਿਹਾ, ਕਹਿੰਦਾ ਹੁਣ ਸੋਡੀਆਂ ਕੱਸਣ ਵਾਸਤੇ ਭੇਜਿਆ। ਮੈਂ ਕਿਹਾ ਭੂਰਾ, ਮੇਰਾ ਝੋਲਾ ਚੱਕ ਕੇ ਤੰਬੂ ਚੋਂ ਬਾਹਰ ਆ ਜਾ। ਮੈਂ ਕਿਹਾ ਅੱਜ ਤਾਂ ਖਿਲਾਰੇ ਪੈਣਗੇ ਮੈਨੂੰ ਲੱਗਦਾ। ਮੈਂ ਕਿਹਾ ਕਿਹੜੀ ਚੌਂਦੀ ਚੁੰਦੀ, ਮੈਂ ਕਿਹਾ ਤਾਂ ਪਤੰਦਰਾ ਮਿਥਕੀ ਆਏ ਨੇ ਜਮਾਂ। ਚਲੋ ਉਹ ਯਾਰ ਤੁਸੀਂ ਆਪ ਹੀ ਦੱਸੋ, ਫਿਰ ਤੁਸੀਂ ਇਹ ਕਹਿ ਦਿੰਦੇ ਵੀ ਅੱਗੇ ਤੁਸੀਂ ਸੜਕਾਂ ਨਾ ਜਾਮ ਕਰੋ, ਕਿਤੇ ਹੋਰ ਧਰਨੇ ਲਾ ਲਓ, ਫਿਰ ਤਾਂ ਅਸੀਂ ਆਪਦੇ ਘਰ ਮੂਹਰੇ ਮੰਜੇ ਡਾਹ ਕੇ ਬਹਿ ਜਾਂਦੇ ਆ। ਮੈਂ ਤਾਂ ਫਿਰ ਤੁਹਾਡੀ ਤਾਈ ਨੂੰ ਹੀ ਗਾਲਾਂ ਕੱਢ ਦਿਆ ਕਰੂੰ ਯਾਰ ਸਵੇਰੇ ਸ਼ਾਮ ਵੀ ਕੀ ਗੱਲ ਐ, MSP ਨਹੀਂ ਦੇਣੀ। ਹੁਣ ਸਰਕਾਰਾਂ ਨੂੰ ਹੀ ਕਹਾਂਗੇ ਯਾਰ, ਜਦੋਂ ਵੋਟ ਪਾਈ ਆ ਬਈ, ਹੋਰ ਕਿਹਨੂੰ ਕਹਾਂਗੇ ਹੁਣ? ਧਰਨੇ ਹੁਣ ਜਾ ਆਪਦੇ ਖੇਤਾਂ 'ਚ ਲਾ ਲੈਂਦੇ ਆ ਭਾਈ, ਹੋਰ ਕੀ ਆ ਫਿਰ। ਊਂ ਤਾਂ ਤੁਸੀਂ ਸੁਣਦੇ ਨਹੀਂ, ਅੱਕੇ ਅਸੀਂ ਸੜਕਾਂ ਤੇ ਬਹਿ ਜਾਂਦੇ ਆ। ਹੈਂ? ਚਲੋ ਤੁਹਾਡੀ ਮਰਜ਼ੀ ਆ ਭਰਾਵੋ, ਸਭ ਦਾ ਟਾਈਮ ਆਉਂਦਾ ਹੁੰਦਾ, ਅੱਜ ਤੁਹਾਡਾ ਗਾ, ਕਦੇ ਸਾਡਾ ਆਜੂ। ਅੱਧੇ ਪਤੰਦਰ ਲੱਡੂ ਹੀ ਵੰਡੀ ਜਾਂਦੇ ਨੇ ਕਿ ਰਸਤਾ ਖੁੱਲ੍ਹ ਗਿਆ। ਓਏ ਰਸਤਾ ਭਰਾਵਾ ਇਹ ਕਾਰਪੋਰੇਟ ਘਰਾਣਿਆਂ ਦਾ ਖੁੱਲ੍ਹਿਆ, ਤੁਹਾਡੇ ਵਰਗਿਆਂ ਦਾ ਫੇਰ ਵੀ ਨਹੀਂ ਖੁੱਲ੍ਹਿਆ ਹੈਗਾ। ਤੁਹਾਡੇ ਵਰਗਿਆਂ ਦੇ ਊਂ ਤਾਂ ਰਸਤੇ ਬੰਦ ਹੀ ਹੋਏ ਨੇ ਲਗਭਗ, ਊਂ ਤੁਹਾਨੂੰ ਖੁੱਲ੍ਹਾ ਦਿਖ ਰਿਹਾ।
ਜਦੋਂ ਵੱਡੇ ਵੱਡੇ ਮਾਰਟ ਜੇ ਖੁੱਲ ਗਏ ਨਾ, ਫਿਰ ਜਿਹੜਾ ਭਾਰਤ ਮਾਲਾ ਦਾ ਰੋਡ ਜਿਹਾ ਚਲਾਇਆ ਨਾ, ਐਂ ਝਾਕੀ ਜਾਇਆ ਕਰੋਗੇ, ਕਿਹੜੀ ਲੰਘੀ ਹੋਈ ਗੱਡੀ, ਉਹ ਬਾਹਲੀ ਤੇਜ਼ ਲੰਘ ਗਈ ਇਹ। ਅੱਛਾ ਵੀ ਇਹ ਵਪਾਰ ਫਿਰ ਐ ਭਾਰਤ ਮਾਲਾ ਰਾਹੀਂ ਲੱਗ ਗਏ ਹੁਣ ਕਰਨੇ ਵੀ। ਕਹਿੰਦੇ ਲਾਹੌਰ ਤੋਂ ਵੀ ਆਉਣ ਲੱਗ ਗਿਆ ਸਮਾਨ, ਉਧਰ ਹੀ ਦੇਈ ਜਾਂਦੇ ਨੇ ਕੁਛ ਇਧਰੋਂ ਆਪਣੇ ਵਾਲੇ। ਨਾਲੇ ਕਹਿੰਦੇ ਯਾਰ ਆਪਣੇ ਪਿੰਡ ਵਾਲੇ ਭੋਲੇ ਦੀ ਦੁਕਾਨ ਵੀ ਬੰਦ ਹੋ ਗਈ, ਇੱਥੇ ਕੋਈ ਵੱਡਾ ਮਾਰਟ ਜਿਹਾ ਖੁੱਲ ਗਿਆ, ਸਾਰਾ ਉਹ ਬਾਨੀਆਂ ਨੇ ਖੋਲ੍ਹਿਆ, ਕਹਿੰਦੇ ਉਹ ਚ ਹੀ ਮਿਲਣ ਲੱਗ ਗਿਆ ਸਾਰਾ ਸੌਦਾ ਪੱਤਾ। ਅੱਛਾ, ਭੋਲਾ ਆਪ ਵੀ ਬਹਿਣ ਲੱਗ ਗਿਆ ਹੁਣ ਧਰਨੇ ਤੇ। ਅੱਛਾ ਅੱਛਾ, ਕੋਈ ਨਹੀਂ, ਐਵੇਂ ਤਾਂ ਫਿਰ ਠੀਕ ਹੈ ਗੱਲ। ਉਹ ਨਾਲੇ ਕਹਿੰਦੇ ਉਦੋਂ ਵੀ ਇਹਨੇ ਲੱਡੂ ਵੀ ਵੰਡੇ ਸੀਗੇ ਸੜਕਾਂ ਤੇ ਖੜ ਕੇ, ਉਹੀ ਆ ਇਹ? ਅੱਛਾ ਅੱਛਾ, ਉਹੀ ਆ। ਚੱਲ ਕੋਈ ਨਾ, ਕੋਈ ਨਾ, ਕੋਈ। ਉਹ ਅੱਛਾ, ਵੀਡੀਓ ਵੀ ਚੱਲੀ ਜਾਂਦੀ। ਚਲੋ ਕੋਈ ਗੱਲ ਨਹੀਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤਾਂ ਊਂ ਕੋਈ ਗੱਲਬਾਤ ਜੀ ਕਰੀ ਸੀ ਮਾੜੀ ਮੋਟੀ, ਜੇ ਕੋਈ ਗੁੱਸਾ ਗਿਲਾ ਹੋਇਆ ਭਾਈ, ਮਾਫੀਆਂ ਬਖਸ਼ ਦਿਓ, ਮਾਫੀਆਂ ਬਖਸ਼ ਦਿਓ, ਮਾਫੀਆਂ ਬਖਸ਼। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਇਹ ਰਸਤੇ ਖੁੱਲੇ ਨਾ ਮੰਨੋ ਤੁਸੀਂ, ਲੱਡੂ ਥੋੜੇ ਟਾਈਮ ਹੀ ਵੰਡੋਗੇ, ਮੁੜ ਕੇ ਤੁਹਾਨੂੰ ਪਤਾ ਹੀ ਆ ਲੱਡੂ ਤੰਗ ਹੀ ਕਰਦਾ ਹੁੰਦਾ, ਵਿਆਹ ਵਾਲਾ ਵੀ ਤੇ ਸਰਕਾਰ ਵਾਲਾ ਵੀ। ਠੀਕ ਹੈ ਜੀ, ਬਾਕੀ ਤੁਹਾਡੀ ਮਰਜ਼ੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।